ਬਚਾਉਣ ਲਈ ਘਰਾਂ ਤੋਂ ਬਾਹਰ ਆਓ, ਬਾਹਰ ਆਓ, ਬਾਹਰ ਆਓ। ਪੁਲਿਸ ਦੀ ਢਿੱਲੀ ਕਾਰਗੁਜ਼ਾਰੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੁਲਿਸ ਦੀ ਢਿੱਲੀ ਕਾਰਗੁਜ਼ਾਰੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਨਸ਼ਾ ਵੇਚਣਾ ਬੰਦ ਕਰੋ,
ਬੰਦ ਕਰੋ ਜੀ, ਬੰਦ ਕਰੋ।
ਨਸ਼ਾ ਵੇਚਣਾ ਬੰਦ ਕਰੋ,
ਬੰਦ ਕਰੋ ਜੀ, ਬੰਦ ਕਰੋ।
ਨਸ਼ਾ ਰੋਕੂ ਸੰਘਰਸ਼ ਕਮੇਟੀ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਨਸ਼ਾ ਰੋਕੂ ਸੰਘਰਸ਼ ਕਮੇਟੀ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਉਹ ਭਰਾਵੋ, ਸਾਰਿਆਂ ਨੂੰ ਅਪੀਲ ਕਰਦੇ ਆ, ਸਰਬੱਤ ਦੇ ਭਲੇ ਲਈ, ਸਾਡੇ ਬੱਚਿਆਂ ਦੇ ਭਵਿੱਖ ਲਈ ਅਸੀਂ ਸਾਰੇ ਰਲ ਕੇ ਜਿਹੜਾ ਉਦੋਂ ਪਹਿਲਾਂ ਉਪਰਾਲਾ ਕੀਤਾ ਸੀ, ਉਸ ਉਪਰਾਲੇ ਨੂੰ ਅੱਗੇ ਤੋਰਿਆ ਸਾਰੇ ਭਰਾਵਾਂ ਨੇ। ਤੁਸੀਂ ਸਾਰੇ ਸਹਿਯੋਗ ਦਿਓ। ਜਿਹੜੇ ਗਲਤ ਅਨਸਰ ਹੈ, ਨਸ਼ਾ ਵੇਚਦੇ ਆ ਜਾਂ ਕੋਈ ਹੋਰ ਗਲਤ ਕੰਮ ਕਰਦੇ ਆ, ਆਪਾਂ ਤਕੜੇ ਹੋ ਕੇ ਆਪਣੇ ਨਗਰ ਨੂੰ ਬਚਾਈਏ, ਆਪਣੇ ਬੱਚਿਆਂ ਦਾ ਭਵਿੱਖ ਸਵਾਰੀਏ, ਇਹਨਾਂ ਦੀਆਂ ਕੀਮਤੀ ਜਾਨਾਂ ਨੂੰ ਬਚਾਈਏ। ਇਹੀ ਅਪੀਲ ਆ ਸਾਡੀ, ਸਾਥ ਦਿਓ ਤਕੜੇ ਹੋ ਕੇ ਤੇ ਆਪਣੇ ਨਗਰ ਦਾ ਆਪਾਂ ਭਲਾ ਕਰ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਢਿੱਲੀ ਕਾਰਗੁਜ਼ਾਰੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੁਲਿਸ ਦੀ ਢਿੱਲੀ ਕਾਰਗੁਜ਼ਾਰੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਨਸ਼ਾ ਵੇਚਣਾ ਬੰਦ ਕਰੋ,
ਬੰਦ ਕਰੋ ਜੀ, ਬੰਦ ਕਰੋ।
ਨਸ਼ਾ ਵੇਚਣਾ ਬੰਦ ਕਰੋ,
ਬੰਦ ਕਰੋ ਜੀ, ਬੰਦ ਕਰੋ।